ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਸੁਪਰ ਹਿੱਟ ਡਿਜ਼ਾਈਨਾਂ ਦੀ ਹੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਸੂਟ ਹੋਣਗੇ ਕਾਟਨ ਦੇ ਉੱਪਰ ਹੋਣਗੇ, ਜਿਸ ਦੇ ਫਰੰਟ ਦੇ ਉੱਪਰ ਹੈਗਾ ਜਿਹੜਾ ਲੇਸਿਸ ਲਗਾ ਕੇ ਡਿਜ਼ਾਈਨ ਕੀਤੀ ਗਈ ਹੈਗੀ ਹੈ, ਨਾਲ ਚਿਕਨ ਦਾ ਪਲਾਜ਼ੋ ਹੋਏਗਾ। ਔਰ ਇਹ ਵਾਲਾ ਸੂਟ ਵੀ ਕਾਟਨ ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਥ੍ਰੈਡ ਵਰਕ ਕੀਤਾ ਗਿਆ ਤੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੋਏਗਾ ਵਿਦ ਲੇਸਿਸ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਕਾਟਨ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਫਰੰਟ ਦੇ ਉੱਪਰ ਲੇਸਿਸ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ, ਨਾਲ ਪਲੇਨ ਬਾਟਮ ਔਰ ਹੈਂਡ ਪੇਂਟ ਦੁਪੱਟਾ ਹੋਏਗਾ। ਇਹ ਵਾਲੇ ਜਿਹੜੇ ਪੀਸ ਹੈਗੇ, ਬਹੁਤ ਹੀ ਨਾਈਸ ਜਿਹੜੀ ਕਲੈਕਸ਼ਨ ਹੈਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਹੋਣਗੇ, ਡਿਜ਼ਾਈਨਰ ਪੀਸਾਂ ਦੀ ਕਲੈਕਸ਼ਨ ਹੈਗੀ ਆ। ਇਹ ਵਾਲੇ ਜਿਹੜੇ ਸੂਟ ਹੈਗੇ, ਇਹ ਵੀ ਕਾਟਨ ਦੇ ਉੱਪਰ ਹੋਏਗਾ, ਡਿਜ਼ਾਈਨਰ ਪੀਸ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਫੈਬਰਿਕ ਹੈਗਾ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਟਿਸ਼ੂ ਦੇ ਉੱਪਰ ਰਹੇਗਾ, ਟਿਸ਼ੂ ਦਾ ਹੀ ਨਾਲ ਦੁਪੱਟਾ ਹੋਏਗਾ, ਪਰ ਮੀਟਰ ਦੇ ਅਕੋਰਡਿੰਗ ਮਿਲੇਗਾ, ਡਾਈਏਬਲ ਸਟਾਫ ਹੋਏਗਾ, ਤੁਸੀਂ ਕੋਈ ਵੀ ਕਲਰ ਇਹਨਾਂ ਨੂੰ ਡਾਈ ਕਰਵਾ ਸਕਦੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੈਗੇ ਕਾਟਨ ਦੇ ਉੱਪਰ ਹੋਣਗੇ, ਜਿਸ ਦੇ ਫਰੰਟ ਦੇ ਉੱਪਰ ਹੈਗਾ ਜਿਹੜਾ ਉਹ ਔਰਗੈਂਜ਼ਾ ਦਾ ਪੈਚ ਵਰਕ ਲੱਗਾ ਆ। ਇਹ ਵਾਲੇ ਸੂਟ ਹੈਗਾ ਡਿਜ਼ਾਈਨਰ ਪੀਸ ਹੋਏਗਾ, ਬਾਟਮ ਵਰਕ ਦੇ ਨਾਲ ਹੋਏਗਾ। ਇਹ ਵੀ ਜਿਹੜਾ ਹੈਗਾ ਆ ਬਾਟਮ ਵਰਕ ਦੇ ਨਾਲ ਹੋਏਗਾ, ਕਾਟਨ ਦਾ ਸੂਟ ਹੋਏਗਾ। ਟੈਬੀ ਮਸਲੀਨ ਦੇ ਇਹ ਵਾਲੇ ਸੂਟ ਹੈਗੇ ਆ, ਇਹਨਾਂ ਦਾ ਪ੍ਰਾਈਸ ਹੈਗਾ 2350 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲੇ ਕੈਮਰਿਕ ਕਾਟਨ ਦੀ ਸ਼ਰਟ ਔਰ ਕੈਮਰਿਕ ਕਾਟਨ ਦੀ ਜਿਹੜੀ ਹੈਗੀ ਆ ਬਾਟਮ ਹੋਏਗੀ, ਬਾਟਮ ਦੇ ਉੱਪਰ ਸੀਕੁਐਂਸ ਦਾ ਕੰਮ ਕੀਤਾ ਗਿਆ ਹੈਗਾ, ਪਲੱਸ ਥ੍ਰੈਡ ਵਰਕ ਹੈਗਾ ਆ। ਦੁਪੱਟਾ ਕੋਟਾ ਦਾ ਹੋਏਗਾ, ਫੋਰ ਸਾਈਡ ਕੱਟ ਵਰਕ ਰਹੇਗਾ, ਕਾਰਨਰਸ ਦੇ ਉੱਪਰ ਫਲਾਵਰ ਪਾਏ ਗਏ। ਇਹ ਵਾਲੇ ਸੂਟ ਹੋਣਗੇ ਜਿਹੜੇ ਕਾਟਨ ਦੇ ਉੱਪਰ ਹੋਣਗੇ, ਕਾਟਨ ਦੀ ਸ਼ਰਟ ਹੋਏਗੀ, ਥ੍ਰੈਡ ਵਰਕ ਰਹੇਗਾ ਸ਼ਰਟ ਦੇ ਵਿੱਚ, ਫੁੱਲੀ ਐਮਬਰਾਇਡਰੀ ਸ਼ਰਟ ਹੋਏਗੀ ਹਾਰਟ ਵਾਲੀ, ਨਾਲ ਪਲੇਨ ਕਾਟਨ ਦੀ ਬਾਟਮ ਹੋਏਗੀ, ਨਾਲ ਕਾਟਨ ਦਾ ਡਿਜ਼ਾਈਨਰ ਜਿਹਾ ਦੁਪੱਟਾ ਹੋਏਗਾ। ਇਹ ਵਾਲਾ ਜਿਹੜਾ ਫੈਬਰਿਕ ਹੈਗਾ ਪਿਓਰ ਕਰੇਪ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ, ਪਲੱਸ ਇਸ ਦੇ ਉੱਪਰ ਜਿਹੜਾ ਹੈਂਡ ਵਰਕ ਕੀਤਾ ਗਿਆ, ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ। ਔਰ ਇਹ ਵਾਲੇ ਜਿਹੜਾ ਹੈਗਾ ਆ ਇਹ ਵੀ ਕਾਟਨ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ, ਤੁਸੀਂ ਇਕੱਲੀ ਸ਼ਰਟ ਦੇ ਜਾਂ ਪੂਰੇ ਸੂਟ ਦਾ ਵੀ ਬਾਈ ਕਰ ਸਕਦੇ ਹੋ। ਇਹ ਵਾਲੇ ਕਾਟਨ ਸਿਲਕ ਦੇ ਉੱਪਰ ਰਹਿਣ ਵਾਲੇ ਪੀਸ ਹੋਣਗੇ ਤੇ ਨਾਲ ਕਾਟਨ ਸਿਲਕ ਦਾ ਹੀ ਦੁਪੱਟਾ ਹੋਏਗਾ। ਇਹਨਾਂ ਦਾ ਪ੍ਰਾਈਸ ਹੋਏਗਾ 999 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ ਤੇ ਇਹਨਾਂ ਦੇ ਪ੍ਰਾਈਸ ਸਭ ਦੇ ਹੈਗੇ ਆ ਜਿਹੜੇ ਉਹ ਸੂਟਸ ਦੇ ਉੱਪਰ ਹੀ ਮੈਂਸ਼ਨ ਕੀਤੇ ਹੁੰਦੇ ਆ। ਇਹ ਵਾਲੇ ਜਿਹੜੇ ਸੂਟ ਹੈਗੇ ਕਾਟਨ ਦੇ ਉੱਪਰ ਹੋਣਗੇ, ਫਰੰਟ ਦੇ ਉੱਪਰ ਲੇਸਸ ਲਗਾਈਆਂ ਗਈਆਂ, ਨਾਲ ਚਿਕਨ ਦਾ ਪਲਾਜ਼ੋ ਹੋਏਗਾ।